ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਉਮੀਦਵਾਰ ਦਿਨੇਸ਼ ਸਿੰਘ ਬੱਬੂ ਵੱਲੋਂ ਅੱਜ ਆਪਣਾ ਨਾਮਾਂਕਨ ਪੱਤਰ ਭਰਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਅੱਜ ਸਵੇਰ ਤੋਂ ਹੀ ਭਾਰਤੀ ਜਨਤਾ ਪਾਰਟੀ ਵਰਕਰਾਂ ਨੇ ਉਹਨਾਂ ਦੇ ਘਰ ਇਕੱਠੇ ਹੋਣਾ ਸ਼ੁਰੂ ਕਰ ਦਿੱਤਾ, ਜਿਸ ਦੇ ਚਲਦਿਆਂ ਭਾਰਤੀ ਜਨਤਾ ਪਾਰਟੀ ਵਰਕਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ। ਢੋਲ ਨਗਾਰਿਆਂ ਦੇ ਨਾਲ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨਾਮਾਂਕਨ ਪੱਤਰ ਭਰਨ ਦੇ ਲਈ ਘਰ ਤੋਂ ਵਰਕਰਾਂ ਦੇ ਨਾਲ ਸੁਜਾਨਪੁਰ pathankot ਵਿਖੇ ਰੋਡ ਸ਼ੋਅ ਕੱਢਦੇ ਹੋਏ ਰਵਾਨਾ ਹੋਏ। ਭਾਜਪਾ ਵਰਕਰ ਹਜ਼ਾਰਾਂ ਦੀ ਗਿਣਤੀ ਦੇ ਕਤਾਰ ਵਿੱਚ ਸੜਕਾਂ ਤੇ ਉਹਨਾਂ ਦਿਨੇਸ਼ ਸਿੰਘ ਬੱਬੂ ਉੱਪਰ ਫੁੱਲਾਂ ਦੀ ਵਰਖਾ ਕਰਦੇ ਉਹਨਾਂ ਨੂੰ ਗੁਰਦਾਸਪੁਰ ਦੇ ਲਈ ਰਵਾਨਾ ਕੀਤਾ। ਆਓ ਦੇਖਦੇ ਹਾਂ ਇਸ ਮੌਕੇ ਦਿਨੇਸ਼ ਸਿੰਘ ਬੱਬੂ ਨੇ ਕੀ ਕਿਹਾ।
ਦਿਨੇਸ਼ ਜੀ ਕੇ ਵਾਸਤੇ।
ਮਿੱਠ ਬੋਲਣਾ ਬੜਾ ਦਿਨੇਸ਼, ਕਦੇ ਨਾ ਛੱਡ ਕੇ ਭੱਜੂਗਾ। ਆਓ ਗੁਰਦਾਸਪੁਰੋਂ ਹੁਣ ਲੋਕ ਸਭਾ ਵਿੱਚ ਬੱਬੂ ਗੱਜੂਗਾ। ਗੁਰਦਾਸਪੁਰੋਂ ਤਾਂ ਲੋਕ ਸਭਾ ਵਿੱਚ ਬੱਬੂ ਗੱਜੂਗਾ।
ਸੈਂਟਰ ਤੋਂ ਹੱਲ ਮਸਲੇ ਤੇ ਵੱਜੂਗਾ। ਆਓ ਗੁਰਦਾਸਪੁਰੋਂ ਹੁਣ ਲੋਕ ਸਭਾ ਵਿੱਚ ਬੱਬੂ ਗੱਜੂਗਾ। ਗੁਰਦਾਸਪੁਰੋਂ ਤਾਂ ਲੋਕ ਸਭਾ ਵਿੱਚ ਬੱਬੂ ਗੱਜੂਗਾ। ਹੋਰਾਂ ਵਾਂਗ ਨਾ ਕਦੇ ਇਹਨਾਂ ਨੇ ਲਾਰੇ ਲਾਏ ਨੇ। ਆਂਗਣਵਾੜੀ, ਕਾਲਜ ਅਤੇ ਸਕੂਲ ਬਣਾਏ ਨੇ। ਆਂਗਣਵਾੜੀ, ਕਾਲਜ ਅਤੇ ਸਕੂਲ ਬਣਾਏ ਨੇ। ਮਿੱਠ ਬੋਲਣਾ ਬੜਾ ਦਿਨੇਸ਼।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਦਿਨੇਸ਼ ਸਿੰਘ ਬੱਬੂ ਜਿੰਦਾਬਾਦ! ਦਿਨੇਸ਼ ਸਿੰਘ ਬੱਬੂ ਜਿੰਦਾਬਾਦ! ਭਾਰਤੀ ਜਨਤਾ
ਅੱਜ ਸਾਡੇ ਜਿਹੜੇ ਲੋਕ ਸਭਾ ਦੇ ਹਲਕਾ ਦੇ ਮੈਂਬਰ ਪਾਰਲੀਮੈਂਟ, ਅਸੀਂ ਉਹਨਾਂ ਨੂੰ ਕਹਾਂਗੇ ਵੀ ਚੁਣੇ ਗਏ ਆ। ਅੱਜ pathankot ਦੀ ਜਨਤਾ ਉਹਨਾਂ ਦੀ ਜਿੱਤ ਨੂੰ ਨਿਸ਼ਚਿਤ ਕਰਨ ਜਾ ਰਹੀ ਹੈ। ਜਨਤਾ ਦੇ ਵਿੱਚ ਜਨੂੰਨ ਹੈ ਤੇ ਮੇਰੇ ਹਿਸਾਬ ਨਾਲ ਲੱਖਾਂ ਦੀ ਤਾਦਾਦ ਦੇ ਨਾਲ ਤੇ ਹਜ਼ਾਰਾਂ ਦੀ ਤਾਦਾਦ ਦੇ ਨਾਲ ਗੱਡੀਆਂ ਦਾ ਕਾਫਲਾ ਉਹਨਾਂ ਨੂੰ ਆਸ਼ੀਰਵਾਦ ਦੇਣ pathankot ਤੋਂ gurdaspur ਤੱਕ ਜਾ ਰਿਹਾ ਹੈ। ਭਾਰੀ ਜਨੂੰਨ ਹੈ। ਦਿਨੇਸ਼ ਸਿੰਘ ਬੱਬੂ ਤੇ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਤੀਸਰੀ ਵਾਰ ਉਹਨਾਂ ਦੀ ਸਰਕਾਰ ਬਣਾਉਣ ਵਾਸਤੇ ਅਬ ਕੀ ਬਾਰ 400 ਪਾਰ ਦਾ ਨਾਰਾ ਜਿਹੜਾ ਉਹਨੂੰ ਸਾਕਾਰ ਕਰਨ ਜਾ ਰਹੀ ਹੈ ਜਨਤਾ। ਦੇਖੋ, ਲੋਕਲ ਕੈਂਡੀਡੇਟ ਹੀ ਹੈ। ਲੋਕਾਂ ਨੇ ਆਈਐਸਆਈ ਮਾਰਕ, ਮੈਂ ਦੱਸਿਆ, ਲੋਕਾਂ ਨੇ ਤਿੰਨ ਤਿੰਨ ਵਾਰੀ 15-20 ਸਾਲ ਤੋਂ ਟੈਸਟ ਕਰ ਲਿਆ। ਇੱਕ ਜਿਹੜੇ ਹੈ ਉਹ ਹੁਣੇ ਆਏ ਆ, ਉਹ ਚਾਈਨੀਜ਼ ਆਈਟਮ ਹੈ, ਪਤਾ ਨਹੀਂ ਚੱਲਣੀ ਹੈ ਕਿ ਨਹੀਂ ਚੱਲਣੀ। ਇੱਕ ਵਾਰੀ ਟੈਸਟ ਹੋ ਗਏ, ਦੂਜੀ ਵਾਰੀ ਪਤਾ ਨਹੀਂ ਚੱਲਣੇ ਕਿ ਨਹੀਂ ਚੱਲਣੇ। ਇੱਧਰ ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਟੈਸਟ ਹੋ ਗਏ, 20-20 ਸਾਲ ਤੋਂ ਲੋਕਾਂ ਨੇ ਦੁੱਖ ਸੁੱਖ ਸਾਂਝਾ ਕੀਤੇ ਦਾ ਵਿਸ਼ਵਾਸ ਹੈ। ਜਨਤਾ ਦੇ ਵਿਸ਼ਵਾਸ ਦੇ ਨਾਲ ਜ਼ਮੀਨ ਦੇ ਉੱਤੇ ਉਤਰੇ ਹੈ ਤੇ ਇੱਕ ਤਰਫਾ ਮਤ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਪੈਣ ਜਾ ਰਿਹਾ ਹੈ ਤੇ ਲੱਖਾਂ ਦੀ ਲੀਡ ਦੇ ਨਾਲ ਦਿਨੇਸ਼ ਸਿੰਘ ਬੱਬੂ ਜੀ ਜਿਹੜੇ ਉਹ ਜਿੱਤ ਦੀ ਤਰਫ ਅਗਰਸਰ ਹੋ ਰਹੇ ਹੈ।
ਦੇਖੋ, ਅੱਜ ਤੇ ਭਗਵਾਨ ਦਾ ਆਸ਼ੀਰਵਾਦ ਲੈ ਕੇ ਨਾ ਜੀ ਮੈਂ ਨਾਮੀਨੇਸ਼ਨ ਕਰਨ ਜਾਇਆ ਮੈਂ ਔਰ ਸਭੀ ਸਾਰੇ ਲੋਕ ਜਿਹੜੇ ਨੇ ਆਸ਼ੀਰਵਾਦ ਦੇਣ ਆਏ ਨੇ। ਆਪਣੇ ਸੁਜਾਨਪੁਰ ਦੇ, pathankot ਦੇ, ਜਿਹਨਾਂ ਦੇ ਨੌ ਦੇ ਨੌ ਵਿਧਾਨ ਸਭਾ ਦੇ ਲੋਕ ਜਿਹੜੇ ਨੇ ਉਹ ਅੱਜ ਆਸ਼ੀਰਵਾਦ ਦੇਣ ਆਏ ਨੇ ਸਾਰੇ। ਇਹ ਪ੍ਰਭੂ ਦੀ ਕਿਰਪਾ ਨਾਲ ਇਹ ਚੁਣਾਵ ਜਿਹੜਾ ਇਹਦੀ ਜਿੱਤ ਹਾਸਲ ਹੋਈ।
ਤੇ ਸ਼ਕਤੀ ਪ੍ਰਦਰਸ਼ਨ ਲੱਗ ਰਿਹਾ।
ਲੋਕ ਆਪੇ ਆਏ ਨਾ, ਸ਼ਕਤੀ ਪ੍ਰਦਰਸ਼ਨ ਦੀ ਗੱਲ ਕੋਈ ਨਹੀਂ।
ਆਪਣੀ ਫਾਈਟ ਕਿਹਦੇ ਨਾਲ ਦੇਖਦੇ ਹੋ ਤੁਸੀਂ?
ਦੇਖੋ, ਆਪਣੀ ਕਿਸੇ ਨਾਲ ਫਾਈਟ ਨਹੀਂ। ਅਸੀਂ ਤੇ bjp ਦਾ ਵਰਕਰ ਜਿਹੜਾ ਉਹ ਮਿਹਨਤ ਕਰਦਾ ਤੇ bjp ਦਾ ਵਰਕਰ ਅੱਜ ਬਹੁਤ ਮਿਹਨਤ ਕਰਦਾ। ਤੁਸੀਂ ਯਾਦ ਕਰੋ, ਜਦੋਂ 2007 ਚ ਮੈਨੂੰ ਪਹਿਲੀ ਵਾਰ ਟਿਕਟ ਮਿਲੀ ਹੈ ਤੇ ਉਦੋਂ ਵੀ bjp ਦੇ ਵਰਕਰ ਨੇ ਇਹ ਚੁਣਾਵ ਜਿਹੜਾ ਜਿਤਾਇਆ ਹੈ।
ਤੇ ਅੱਜ ਪਾਰਟੀ ਨੇ ਲੋਕਲ ਕੈਂਡੀਡੇਟ ਨੂੰ ਮੌਕਾ ਦਿੱਤਾ, ਕੋਈ ਬੈਨੀਫਿਟ ਮਿਲੇਗਾ ਇਹਦਾ ਵੀ?
100% ਬੈਨੀਫਿਟ ਹੋਏਗਾ, ਮਿਲੇਗਾ। ਔਰ ਦੇਖੋ, ਗੱਲ ਹੈ, ਅੱਜ ਬਹੁਤ ਉਤਸ਼ਾਹ ਹੈ ਵਰਕਰ 'ਚ।
ਸਰ, ਜਿਹੜੇ ਕਿਸਾਨ ਵਿਰੋਧ ਕਰਦੇ ਨੇ, ਆਸਤਾ ਆਸਤਾ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹ ਪ੍ਰਭਾਵਿਤ ਹੋ ਕੇ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਦੇਖੋ, ਕਿਸਾਨ ਵੀ ਆਪਣੇ ਭਰਾ ਨੇ, ਠੀਕ ਹੈ ਨਾ ਜੀ? ਮੈਂ ਦੋ ਤਿੰਨ ਵਾਰ ਬੈਠੇ ਵੀ ਆ ਉਹਨਾਂ ਨਾਲ, ਕੋਈ ਐਸੀ ਗੱਲ ਨਹੀਂ। ਜਿੱਥੇ ਕਿਹਨਾਂ ਦੀ ਗੱਲ ਆਏਗੀ ਰੱਖਣ ਦੀ ਵਾਰੀ, ਰੱਖਾਂਗੇ।